ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਉਦਯੋਗਪਤੀ ਅਤੇ ਟੈਸਲਾ ਦੇ ਸੀਈਓ ਐਲਨ ਮਸਕ ਦੇ ਵੱਲੋਂ ਇੱਕ ਨਵੀਂ ਰਾਜਨੀਤੀ ਪਾਰਟੀ ਅਮਰੀਕਾ ਪਾਰਟੀ ਦਾ ਐਲਾਨ ਕਰਨ ਤੋਂ ਇੱਕ ਦਿਨ ਬਾਅਦ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਕਦਮ ਨੂੰ ਹਾਸੋਹੀਨ ਅਤੇ ਮੂਰਖਤਾਪੂਰਨ ਕਰਾਰ ਦਿੱਤਾ ਹੈ। ਟਰੰਪ ਨੇ ਵੀ ਮਸਕ ਦੀ ਆਲੋਚਨਾ ਕੀਤੀ ਹੈ ਅਤੇ ਕਿਹਾ ਕਿ ਉਹਨਾਂ ਦਾ ਇਹ ਕਦਮ ਸਿਰਫ ਭੰਬਲ ਭੂਸਾ ਪੈਦਾ ਕਰੇਗਾ। ਦੱਸ ਦਈਏ, ਟਰੰਪ ਦੇ ਸਹਿਯੋਗੀ ਮੰਨੇ ਜਾਣ ਵਾਲੇ ਅਮਰੀਕੀ ਅਰਬਪਤੀ ਮਸਕ ਨੇ ਸ਼ਨੀਚਰਵਾਰ ਨੂੰ ਐਕਸ ਉੱਤੇ ਪੋਸਟ ਵਿੱਚ ਕਿਹਾ ਸੀ ਕਿ ਉਹਨਾਂ ਮੁਲਕ ਦੇ ਵਿੱਚ ਰਿਪਬਲਿਕਨ ਅਤੇ ਡੈਮੋਕ੍ਰੈਟਿਕ ਪਾਰਟੀਆਂ ਨੂੰ ਚੁਣੌਤੀ ਦੇਣ ਦੇ ਲਈ ਅਮਰੀਕਨ ਪਾਰਟੀ ਦਾ ਗਠਨ ਕੀਤਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਨਵੀਂ ਸਿਆਸੀ ਪਾਰਟੀ ਬਣਾਉਣ ਦੇ ਲਈ ਐਲਨ ਮਸਕ ਦੀ ਆਲੋਚਨਾ ਕਰਦਿਆਂ ਉਸ ਦੇ ਇਸ ਕਦਮ ਨੂੰ ਮੂਰਖਤਾਪੂਰਨ ਕਰਾਰ ਦਿੱਤਾ ਅਤੇ ਕਿਹਾ ਕਿ ਮਸਕ ਪੂਰੀ ਤਰ੍ਹਾਂ ਕਾਬੂ ਤੋਂ ਬਾਹਰ ਹੋ ਗਏ ਨੇ। ਕਦੇ ਟਰੰਪ ਦੇ ਸਹਿਯੋਗੀ ਮੰਨੇ ਜਾਣ ਵਾਲੇ ਅਮਰੀਕੀ ਅਰਬਪਤੀ ਮਸਕ ਨੇ ਸ਼ਨੀਚਰਵਾਰ ਨੂੰ ਐਕਸ ਉੱਤੇ ਪੋਸਟ ਵਿੱਚ ਕਿਹਾ ਸੀ ਕਿ ਉਹਨਾਂ ਮਸਕ ਦੇ ਵਿੱਚ ਰਿਪਬਲਿਕਨ ਅਤੇ ਡੈਮੋਕ੍ਰੈਟਿਕ ਪਾਰਟੀਆਂ ਨੂੰ ਚੁਣੌਤੀ ਦੇਣ ਦੇ ਲਈ ਅਮਰੀਕਨ ਪਾਰਟੀ ਦਾ ਗਠਨ ਕੀਤਾ ਹੈ। ਅਮਰੀਕਾ ਦੇ ਵਿੱਚ ਤੀਜੀ ਰਾਜਨੀਤੀ ਪਾਰਟੀ ਦੇ ਨਾਲ ਸੰਬੰਧਿਤ ਮੁੱਦੇ ਉੱਤੇ ਬੋਲਦੇ ਹੋਏ ਹੁਣ ਡੋਨਾਲਡ ਟਰੰਪ ਨੇ ਮੀਡੀਆ ਨੂੰ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਤੀਜੀ ਧਿਰ ਸ਼ੁਰੂ ਕਰਨਾ ਹਾਸੋਹੀਨ ਹੈ। ਸਾਡੀ ਰਿਪਬਲਿਕਨ ਪਾਰਟੀ ਬਹੁਤ ਸਫਲ ਹੈ ਤੇ ਡੈਮੋਕ੍ਰੇਟ ਆਪਣਾ ਰਸਤਾ ਭਟਕ ਗਏ ਨੇ, ਪਰ ਇਹ ਹਮੇਸ਼ਾ ਦੋ ਪਾਰਟੀ ਪ੍ਰਣਾਲੀ ਰਹੀ ਹੈ ਤੇ ਤੀਜੀ ਧਿਰ ਸ਼ੁਰੂ ਕਰਨ ਦੇ ਨਾਲ ਸਿਰਫ ਭੰਬਲ ਭੂਸਾ ਹੀ ਵਧੇਗਾ। ਦੱਸ ਦਈਏ, ਟਰੰਪ ਨੇ ਟਰੂਥ ਸੋਸ਼ਲ ਉੱਤੇ ਇੱਕ ਲੰਬੀ ਪੋਸਟ ਸਾਂਝੀ ਕਰਦੇ ਹੋਏ ਪੋਸਟ ਵਿੱਚ ਲਿਖਿਆ ਕਿ ਉਹ ਦੇਖ ਕੇ ਬਹੁਤ ਦੁਖੀ ਨੇ ਕਿ ਪਿਛਲੇ ਪੰਜ ਹਫ਼ਤਿਆਂ ਦੇ ਵਿੱਚ ਐਲਨ ਮਸਕ ਪੂਰੀ ਤਰ੍ਹਾਂ ਪਟਰੀ ਤੋਂ ਉਤਰ ਗਏ ਨੇ ਅਤੇ ਉਹਨਾਂ ਦੀ ਹਾਲਤ ਬਹੁਤ ਖਰਾਬ ਹੋ ਗਈ ਹੈ। ਟਰੰਪ ਨੇ ਕਿਹਾ, ਉਹ ਇੱਕ ਤੀਜੀ ਰਾਜਨੀਤਿਕ ਪਾਰਟੀ ਵੀ ਸ਼ੁਰੂ ਕਰਨਾ ਚਾਹੁੰਦੇ ਨੇ, ਇਸ ਤੱਥ ਦੇ ਬਾਵਜੂਦ ਕਿ ਉਹ ਸੰਯੁਕਤ ਰਾਜ ਦੇ ਵਿੱਚ ਕਦੇ ਸਫਲ ਨਹੀਂ ਹੋਏ। ਅਜਿਹਾ ਲੱਗਦਾ ਹੈ ਕਿ ਸਿਸਟਮ ਉਹਨਾਂ ਦੇ ਲਈ ਤਿਆਰ ਨਹੀਂ ਕੀਤਾ ਗਿਆ। ਤੀਜੀਆਂ ਧਿਰਾਂ ਦੇ ਲਈ ਇੱਕੋ ਇੱਕ ਚੀਜ਼ ਚੰਗੀ ਹੈ ਕਿ ਉਹ ਪੂਰੀ ਤਰ੍ਹਾਂ ਵਿਘਨ ਅਤੇ ਹਫੜਾ ਤਫੜੀ ਪੈਦਾ ਕਰਨਾ, ਅਤੇ ਅਸੀਂ ਇਹ ਬਹੁਤ ਪਹਿਲਾਂ ਕੱਟੜਪੰਥੀ ਖੱਬੇ ਪੱਖੀ ਡੈਮੋਕ੍ਰੇਟਸ ਦੇ ਨਾਲ ਕੀਤਾ, ਜਿਨ੍ਹਾਂ ਨੇ ਆਪਣਾ ਵਿਸ਼ਵਾਸ ਅਤੇ ਆਪਣਾ ਮਨ ਗੁਆ ਦਿੱਤਾ ਹੈ। ਦੂਜੇ ਪਾਸੇ ਰਿਪਬਲਿਕਨ ਇੱਕ ਸੁਚਾਰੂ ਢੰਗ ਦੇ ਨਾਲ ਚੱਲਣ ਵਾਲੀ ਮਸ਼ੀਨ ਹਨ, ਜਿਨ੍ਹਾਂ ਨੇ ਹੁਣੇ ਵੀ ਸਾਡੇ ਦੇਸ਼ ਦੇ ਇਤਿਹਾਸ ਵਿੱਚ ਆਪਣੀ ਕਿਸਮ ਦਾ ਸਭ ਤੋਂ ਵੱਡਾ ਬਿੱਲ ਪਾਸ ਕੀਤਾ ਹੈ। ਦੱਸ ਦਈਏ, ਅਮਰੀਕੀ ਰਾਸ਼ਟਰਪਤੀ ਨੇ ਵੀ ਕਿਹਾ ਹੈ ਕਿ ਇਹ ਇੱਕ ਮਹਾਨ ਕਾਨੂੰਨ ਹੈ ਜੋ ਹਾਸੋਹੀਨ ਇਲੈਕਟ੍ਰੋਨਿਕ ਵਾਹਨ ਦੀ ਜ਼ਰੂਰਤ ਨੂੰ ਖਤਮ ਕਰਦਾ ਹੈ। ਮੈਂ ਹਮੇਸ਼ਾ ਇਲੈਕਟ੍ਰਿਕ ਕਾਰ ਖਰੀਦਣ ਦੀ ਜ਼ਰੂਰਤ ਦਾ ਵਿਰੋਧ ਕੀਤਾ ਹੈ। ਮੈਂ ਗੈਸੋਲੀਨ ਦੁਆਰਾ ਸੰਚਾਲਿਤ ਵਾਹਨ, ਹਾਈਬ੍ਰਿਡ ਜਾਂ ਫਿਰ ਨਵੀਂ ਤਕਨਾਲੋਜੀਆਂ ਦੁਆਰਾ ਸੰਚਾਲਿਤ ਵਾਹਨ ਖਰੀਦਣ ਦੀ ਆਜ਼ਾਦੀ ਦੀ ਵਕਾਲਤ ਕੀਤੀ ਹੈ। ਮੈਂ ਇਸ ਤੇ ਦੋ ਸਾਲਾਂ ਪਹਿਲਾਂ ਮੁਹਿੰਮ ਚਲਾਈ ਹੈ ਅਤੇ ਇਮਾਨਦਾਰੀ ਦੇ ਨਾਲ ਜਦੋਂ ਐਲਨ ਮਸਕ ਨੇ ਮੈਨੂੰ ਆਪਣਾ ਪੂਰਾ ਅਤੇ ਨਿਰਵਿਵਾਦ ਸਮਰਥਨ ਦਿੱਤਾ ਤਾਂ ਮੈਂ ਬਹੁਤ ਹੈਰਾਨ ਹੋਇਆ। ਇਸ ਲਈ ਮੈਂ ਉਸ ਨੂੰ ਪੁੱਛਿਆ ਕਿ ਕੀ ਉਸ ਨੂੰ ਪਤਾ ਸੀ ਕਿ ਮੈਂ ਉਹ ਆਦੇਸ਼ ਨੂੰ ਖਤਮ ਕਰਨ ਜਾ ਰਿਹਾ, ਤਾਂ ਇਹ ਮੇਰੇ ਹਰ ਭਾਸ਼ਣ ਅਤੇ ਹਰ ਗੱਲਬਾਤ ਦੇ ਵਿੱਚ ਸੀ। ਉਸਨੇ ਕਿਹਾ ਕਿ ਉਸ ਨੂੰ ਇਸ ਦੇ ਨਾਲ ਕੋਈ ਵੀ ਸਮੱਸਿਆ ਨਹੀਂ ਹੈ, ਪਰ ਮੈਂ ਹੁਣ ਬਹੁਤ ਹੈਰਾਨ ਹੋ ਰਿਹਾ। ਮਸਕ ਅਤੇ ਟਰੰਪ ਵਿਚਕਾਰ ਤਣਾਅ ਉਦੋਂ ਵਧਿਆ ਜਦੋਂ ਮਸਕ ਨੇ ਟਰੰਪ ਦੇ ਨਵੇਂ ਟੈਕਸ ਅਤੇ ਖਰਚ ਬਿੱਲ ਦੀ ਆਲੋਚਨਾ ਕੀਤੀ, ਜਿਸ ਦਾ ਕਾਂਗਰਸ ਬਜਟ ਦਫ਼ਤਰ ਨੇ ਅਨੁਮਾਨ ਲਗਾਇਆ ਸੀ ਕਿ ਇਹ ਦੋ ਹਜ਼ਾਰ ਚੌਂਤੀ ਤੱਕ ਅਮਰੀਕੀ ਘਾਟੇ ਵਿੱਚ ਤਿੰਨ ਪੁਆਇੰਟ ਤਿੰਨ ਟ੍ਰਿਲੀਅਨ ਡਾਲਰ ਦਾ ਵਾਧਾ ਕਰੇਗਾ। ਦੱਸ ਦਈਏ, ਮਸਕ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਲਿਖਿਆ ਸੀਗਾ ਕਿ ਜਦੋਂ ਖਰਚ ਅਤੇ ਭ੍ਰਿਸ਼ਟਾਚਾਰ ਦੀ ਗੱਲ ਆਉਂਦੀ ਹੈ ਜੋ ਸਾਡੇ ਦੇਸ਼ ਨੂੰ ਬਰਬਾਦ ਕਰ ਰਿਹਾ ਹੈ, ਤਾਂ ਅਸੀਂ ਇੱਕ ਪਾਰਟੀ ਪ੍ਰਣਾਲੀ ਦੇ ਵਿੱਚ ਰਹਿੰਦੇ ਹਾਂ, ਨਾ ਸਿਰਫ ਲੋਕਤੰਤਰ ਵਿੱਚ। ਅੱਜ ਅਮਰੀਕਾ ਪਾਰਟੀ ਤੁਹਾਨੂੰ ਤੁਹਾਡੀ ਆਜ਼ਾਦੀ ਵਾਪਸ ਦੇਣ ਦੇ ਲਈ ਬਣਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਟਰੰਪ ਅਤੇ ਮਸਕ ਦੇ ਵਿਚਕਾਰ ਵਨ ਬਿਗ ਬਿਊਟੀਫੁਲ ਕਾਨੂੰਨ ਨੂੰ ਲੈ ਕੇ ਮਤਭੇਦ ਰਹੇ ਨੇ, ਜਿੱਥੇ ਇੱਕ ਪਾਸੇ ਟਰੰਪ ਦਾਅਵਾ ਕਰਦੇ ਨੇ ਕਿ ਇਸ ਕਾਨੂੰਨ ਦੇ ਨਾਲ ਅਮਰੀਕਾ ਨੂੰ ਬਹੁਤ ਫਾਇਦਾ ਹੋਵੇਗਾ, ਜਦੋਂ ਕਿ ਮਸਕ ਨੇ ਇਸ ਕਾਨੂੰਨ ਨੂੰ ਦੇਸ਼ ਉੱਤੇ ਕਰਜ਼ਾ ਵਧਾਉਣ ਵਾਲਾ ਦੱਸਿਆ। ਉਦੋਂ ਤੋਂ ਦੋਵਾਂ ਵਿਚਕਾਰ ਸੰਬੰਧ ਤਣਾਅਪੂਰਨ ਹੋ ਗਏ ਨੇ। ਇਸ ਸਮੇਂ ਮਸਕ ਨੇ ਇੱਕ ਵਾਰ ਟਰੰਪ ਨੂੰ ਦੁਬਾਰਾ ਚੋਣ ਜਿੱਤਣ ਦੇ ਵਿੱਚ ਮਦਦ ਕਰਨ ਦੇ ਲਈ ਆਪਣੇ ਖੁਦ ਉੱਤੇ ਦੋ ਸੌ ਪਚੱਤਰ ਮਿਲੀਅਨ ਡਾਲਰ ਤੋਂ ਵੱਧ ਪੈਸੇ ਖਰਚ ਕਰ ਦਿੱਤੇ ਨੇ, ਪਰ ਹੁਣ ਆਪਣੀ ਨਵੀਂ ਰਾਜਨੀਤਿਕ ਪਾਰਟੀ ਅਤੇ ਟਰੰਪ ਦੀਆਂ ਨੀਤੀਆਂ ਉੱਤੇ ਤਿੱਖੇ ਹਮਲੇ ਦੇ ਨਾਲ ਦੋਵੇਂ ਸਾਬਕਾ ਸਹਿਯੋਗੀ ਰਾਜਨੀਤਿਕ ਵਿਰੋਧੀ ਬਣ ਗਏ ਨੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।